ਇਹ ਜਿਹੜਾ ਖਜ਼ਾਨਾ ਨਾ, ਇਹ ਪੂਰੀ ਜ਼ਿੰਦਗੀ ਭਰ ਖਤਮ ਹੋਣ ਵਾਲਾ ਨਹੀਂ ਹੈਗਾ। ਜਿੰਨਾ ਤੁਸੀਂ ਚਾਹੋਗੇ ਤੁਸੀਂ ਇਹਦੇ ਤੋਂ ਉਨੇ ਹੀ। ਅਗਰ ਤੁਸੀਂ ਵੀ YouTube ਦੇ ਉੱਤੋਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤੇ ਜਾਂ ਜਮੀ ਵਿਹਲੇ ਹੋ ਤੁਸੀਂ, ਤਾਂ ਵੀ YouTube ਦੇ ਉੱਤੋਂ ਤੁਸੀਂ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਇੱਕ ਲੱਖ, ਦੋ ਲੱਖ, ਤਿੰਨ ਲੱਖ, ਪੰਜ ਲੱਖ, ਦਸ ਲੱਖ ਜਾਂ ਫਿਰ ਵੀਹ ਲੱਖ, ਜਿੰਨਾ ਤੁਹਾਡੇ ਉੱਤੇ ਡਿਪੈਂਡ ਕਰਦਾ, ਤੁਸੀਂ ਉਨੇ ਹੀ ਪੈਸੇ ਤੁਸੀਂ YouTube ਦੇ ਉੱਤੇ ਤੁਸੀਂ ਕਮਾ ਸਕਦੇ ਹੋ। ਜਿੰਨਾ ਵੀ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਤੁਸੀਂ ਕਮਾ ਲਓਗੇ। ਇਹ ਗੱਲ ਸੱਚੀ ਹੈ ਮੇਰੀ, ਇੱਕ ਸੌ ਇੱਕ ਪਰਸੈਂਟ ਸੱਚੀ ਗੱਲ ਹੈ ਇਹ। ਤੁਸੀਂ ਉਨੇ ਹੀ ਪੈਸੇ ਕਮਾ ਲਓਗੇ। ਦੇਖੋ, ਪੰਜ ਤੋਂ ਲੈ ਕੇ ਦਸ ਦਿਨਾਂ ਬਾਅਦ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ YouTube ਇੱਕ ਪੈਸਿਆਂ ਦਾ ਖਜ਼ਾਨਾ। ਹਾਂਜੀ, ਬਿਲਕੁਲ ਇਹ ਸੱਚ ਗੱਲ ਆ, YouTube ਇੱਕ ਪੈਸਿਆਂ ਦਾ ਖਜ਼ਾਨਾ। ਤੁਸੀਂ ਜਿੰਨੇ ਚਾਹੋ, ਜਿੰਨੇ ਤੁਹਾਡਾ ਦਿਲ ਕਰਦਾ, ਤੁਸੀਂ YouTube ਦੇ ਉੱਤੋਂ ਤੁਸੀਂ ਉਨੇ ਪੈਸੇ ਤੁਸੀਂ ਕਮਾ ਸਕਦੇ ਹੋ, ਉਹਦੇ ਤੋਂ ਤੁਸੀਂ ਉਨੇ ਪੈਸੇ ਤੁਸੀਂ ਲੁੱਟ ਸਕਦੇ ਹੋ। ਤੁਸੀਂ ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਤੁਸੀਂ YouTube ਦੇ ਉੱਤੋਂ ਤੁਸੀਂ ਕਿੰਨਾ ਪੈਸਾ ਕਮਾਉਣਾ ਚਾਹੁੰਦੇ ਹੋ। ਇੱਕ ਲੱਖ, ਦੋ ਲੱਖ, ਤਿੰਨ ਲੱਖ, ਪੰਜ ਲੱਖ, ਦਸ ਲੱਖ ਜਾਂ ਫਿਰ ਵੀਹ ਲੱਖ, ਜਿੰਨਾ ਤੁਹਾਡੇ ਉੱਤੇ ਡਿਪੈਂਡ ਕਰਦਾ, ਤੁਸੀਂ ਉਨੇ ਹੀ ਪੈਸੇ ਤੁਸੀਂ YouTube ਦੇ ਉੱਤੇ ਤੁਸੀਂ ਕਮਾ ਸਕਦੇ ਹੋ। ਬਹੁਤ ਸਾਰੇ ਇਹੋ ਜਿਹੇ ਲੋਕ ਹੈਗੇ ਨੇ ਜਿਨ੍ਹਾਂ ਦੀ ਮੈਂ ਤੁਹਾਨੂੰ ਉਦਾਹਰਨ ਦੇ ਸਕਦਾ ਵਾਂ, ਜਿਨ੍ਹਾਂ ਨੇ ਜ਼ੀਰੋ ਤੋਂ ਸ਼ੁਰੂ ਕੀਤਾ ਸੀ, ਜ਼ੀਰੋ ਤੋਂ, ਜਿਨ੍ਹਾਂ ਕੋਲ ਯਾਨੀ ਕਿ ਰੋਟੀ ਖਾਣ ਤੱਕ ਦੇ ਪੈਸੇ ਨਹੀਂ ਸੀ, ਰੋਟੀ ਖਾਣ ਲਈ ਵੀ ਉਹਨਾਂ ਦਾ ਕੰਮ ਔਖਾ ਹੋਇਆ ਪਿਆ ਸੀ। ਜਦੋਂ ਦੇ ਉਹਨਾਂ ਨੇ YouTube ਸ਼ੁਰੂ ਕੀਤਾ ਨਾ, ਉਹਨਾਂ ਨੇ ਅੱਜ ਉਹਨਾਂ ਨੇ ਆਪਣੇ ਮਹਿੰਗੇ ਮਹਿੰਗੇ ਘਰ ਵੀ ਲੈ ਲਏ ਆ ਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਵੀ ਲੈ ਲਈਆਂ ਤੇ ਉਹਨਾਂ ਨੇ ਆਪਣੇ ਬਿਜ਼ਨਸ ਵੀ ਸ਼ੁਰੂ ਕਰ ਲਿਆ, ਸਿਰਫ ਘਰੇ ਬੈਠ ਕੇ, ਸਿਰਫ YouTube ਦੇ ਉੱਤੋਂ। ਅਗਰ ਤੁਸੀਂ ਵੀ YouTube ਦੇ ਉੱਤੋਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਕਿ ਤੁਸੀਂ YouTube ਦੇ ਉੱਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਸੋ ਪਲੀਜ਼ ਇਸ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਕਿਉਂਕਿ ਦੇਖੋ ਮੈਂ ਤੁਹਾਡੇ ਸਾਰਿਆਂ ਵਾਸਤੇ ਨਾ ਬਹੁਤ ਮਿਹਨਤ ਕਰਦਾ ਵਾਂ। ਰਾਤ ਨੂੰ ਉੱਠ ਉੱਠ ਕੇ ਵੀ ਨਾ ਮੈਂ ਦੇਖ ਲਓ ਦੋ ਤਿੰਨ ਵਜੇ, ਅਗਰ ਮੰਨ ਕੇ ਚੱਲੋ ਮੇਰਾ ਕਿਤੇ ਫੰਕਸ਼ਨ ਹੋਵੇ ਜਾਂ ਕਿਤੇ ਵੀ ਹੋਵੇ, ਮੈਂ ਆ ਕੇ ਨਾ ਦੋ ਤਿੰਨ ਵਜੇ ਰਾਤ ਨੂੰ ਜਾਂ ਫਿਰ ਦਿਨ ਜਦੋਂ ਵੀ ਮੈਨੂੰ ਟਾਈਮ ਮਿਲਦਾ, ਮੈਂ ਤੁਹਾਡੇ ਸਾਰਿਆਂ ਵਾਸਤੇ ਦੇਖ ਲਓ ਵੀਡੀਓ ਬਣਾਉਂਦਾ ਹੀ ਬਣਾਉਂਦਾ ਵਾਂ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਤੇ ਤੁਹਾਨੂੰ ਮੇਰੀ ਵੀਡੀਓ ਤੋਂ ਕੁਝ ਹੈਲਪ ਹੁੰਦੀ ਵੀ ਆ ਜਾਂ ਨਹੀਂ। ਤੇ ਦੇਖੋ ਜੀ, ਆਪਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ YouTube ਦੇ ਉੱਤੋਂ ਪੈਸਾ ਕੌਣ ਕਮਾ ਸਕਦਾ ਵਾ। YouTube ਦੇ ਉੱਤੋਂ ਹਰ ਇੱਕ ਬੰਦਾ ਪੈਸਾ ਕਮਾ ਸਕਦਾ ਵਾ। ਇਹਦੇ ਲਈ ਕੋਈ ਵੀ ਕੁਆਲੀਫਿਕੇਸ਼ਨ ਡਿਪੈਂਡ ਨਹੀਂ ਕਰਦੀ ਕਿ ਵੀ ਤੁਸੀਂ ਇਹ ਬੀ ਏ ਗ੍ਰੈਜੂਏਸ਼ਨ ਤੁਹਾਡੀ ਕੰਪਲੀਟ ਹੋਣੀ ਚਾਹੀਦੀ ਹੈ ਜਾਂ ਤੁਸੀਂ ਐਮ ਏ ਪੜ੍ਹੇ ਹੋਣੇ ਚਾਹੀਦੇ ਹੋ ਜਾਂ ਤੁਸੀਂ ਪਲੱਸ ਟੂ ਪਾਸ ਹੋਣੇ ਚਾਹੀਦੇ ਹੋ। ਨਹੀਂ, ਨੈਵਰ, ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਬਸ ਤੁਹਾਡੇ ਅੰਦਰ ਬਸ ਟੈਲੈਂਟ ਹੋਣਾ ਚਾਹੀਦਾ ਵਾ, ਜਿਹੜੀ ਸਭ ਤੋਂ ਵੱਡੀ ਗੱਲ ਆ। ਅਗਰ ਤੁਸੀਂ ਹਾਊਸ ਵਾਈਫ ਹੋ ਜਾਂ ਸਟੂਡੈਂਟ ਹੋ ਜਾਂ ਗੌਰਮੈਂਟ ਜੋਬ ਕਰਦੇ ਹੋ ਜਾਂ ਪ੍ਰਾਈਵੇਟ ਜੋਬ ਕਰਦੇ ਹੋ ਜਾਂ ਕਿਤੇ ਵੀ ਕੰਮ ਕਰਦੇ ਹੋ ਜਾਂ ਜਮੀ ਵਿਹਲੇ ਹੋ, ਤੁਸੀਂ ਤਾਂ ਵੀ YouTube ਦੇ ਉੱਤੋਂ ਤੁਸੀਂ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਕਿਉਂਕਿ ਦੇਖੋ, ਹਰ ਇੱਕ ਇਨਸਾਨ ਦੇ ਅੰਦਰ ਕੋਈ ਨਾ ਕੋਈ ਨਾ ਟੈਲੈਂਟ ਜ਼ਰੂਰ ਹੁੰਦਾ ਹੀ ਹੁੰਦਾ ਵਾ। ਅਗਰ ਤੁਹਾਡੇ ਅੰਦਰ ਕੋਈ ਨਾ ਕੋਈ ਟੈਲੈਂਟ ਹੈਗਾ ਤਾਂ ਫਿਰ ਤਾਂ ਬਹੁਤ ਵਧੀਆ, ਫਿਰ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਪੈਸਾ ਤੁਸੀਂ ਕਮਾ ਸਕਦੇ ਹੋ। ਅਗਰ ਤੁਹਾਡੇ ਅੰਦਰ ਕੋਈ ਵੀ ਟੈਲੈਂਟ ਨਹੀਂ ਹੈਗਾ ਤਾਂ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ, ਕਿਉਂਕਿ ਮੈਂ YouTube ਦੇ ਉੱਤੇ ਆਪਣੇ ਇਸ ਚੈਨਲ ਦੇ ਉੱਤੇ ਬਹੁਤ ਇਹੋ ਜਿਹੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਕਿ ਤੁਸੀਂ ਅਗਰ ਤੁਹਾਡੇ ਅੰਦਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟੈਲੈਂਟ ਨਹੀਂ ਹੈਗਾ, ਤੁਸੀਂ ਤਾਂ ਵੀ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਸਿਰਫ ਘਰੇ ਰਹਿ ਕੇ ਸਿਰਫ ਇੱਕ ਐਂਡਰੋਇਡ ਫੋਨ ਤੋਂ ਤੁਸੀਂ ਕਮਾ ਸਕਦੇ ਹੋ। ਦੇਖੋ YouTube, ਦੇਖੋ ਮੈਂ ਕਹਿੰਦਾ ਵਾਂ ਵੀ YouTube ਆ ਜਿਹੜਾ ਉਹ ਪੈਸਿਆਂ ਦਾ ਖਜ਼ਾਨਾ ਕਿਵੇਂ ਆ। ਦੇਖੋ ਵਾਕਈ ਸੱਚੀ ਗੱਲ ਆ ਇਹ, ਜਿਹੜਾ YouTube ਆ ਨਾ ਪੈਸਾ ਦਾ ਖਜ਼ਾਨਾ ਵਾ। ਤੁਸੀਂ ਜਿੰਨੇ ਪੈਸੇ ਚਾਹੋ ਤੁਸੀਂ YouTube ਦੇ ਉੱਪਰ ਲੈ ਸਕਦੇ ਹੋ। ਦੇਖੋ ਤੁਸੀਂ ਕੀ ਕਰਨਾ ਵਾ ਵੀ YouTube ਤੋਂ ਤੁਸੀਂ ਪੈਸਾ ਕਿਵੇਂ ਕਮਾਉਣਾ ਵਾ। ਸਭ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਹਰ ਇੱਕ ਇੱਕ ਵੀਡੀਓ ਦੇ ਉੱਤੇ ਦੱਸਦਾ ਵਾਂ, ਤੁਸੀਂ ਆਪਣਾ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ ਆ। YouTube ਦੇ ਉੱਪਰ ਤੁਹਾਡਾ ਜਦੋਂ ਇੱਕ ਚੈਨਲ ਬਣ ਗਿਆ, ਇਹਦੇ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਹੈ ਵੀ ਤੁਸੀਂ YouTube ਦੇ ਉੱਤੇ ਆਪਣਾ ਇੱਕ ਪ੍ਰੋਫੈਸ਼ਨਲ ਚੈਨਲ ਆ ਜਿਹੜਾ ਉਹ ਕਿਵੇਂ ਬਣਾਉਣਾ ਵਾ। ਉੱਤੇ ਦੇਖੋ YouTube ਤੇ ਕਰਨਾ ਕੁਛ ਵੀ ਨਹੀਂ, ਕੁਛ ਵੀ ਨਹੀਂ ਕਰਨਾ, ਸਿਰਫ ਆਪਾਂ ਵੀਡੀਓ ਅਪਲੋਡ ਕਰਨੀਆਂ ਨੇ ਬਣਾ ਕੇ। ਵੀਡੀਓ ਤਾਂ ਦੇਖੋ ਯਾਰ ਹਰ ਇੱਕ ਬੰਦਾ ਬਣਾ ਹੀ ਸਕਦਾ ਵਾ, ਚਾਹੇ ਤੁਸੀਂ ਘਰ ਦੇ ਵਿੱਚ ਕੰਮ ਕਰਦੇ ਹੋ ਜਾਂ ਫਿਰ ਤੁਸੀਂ ਬਾਹਰ ਕੰਮ ਕਰਦੇ ਹੋ, ਕਿਤੇ ਵੀ ਤੁਸੀਂ ਕੰਮ ਕਰ ਸਕ ਕਰਦੇ ਹੋ, ਤੁਹਾਡੇ ਅੰਦਰ ਟੈਲੈਂਟ ਤਾਂ ਹੈਗਾ ਹੀ ਆ। ਅਗਰ ਨਹੀਂ ਵੀ ਟੈਲੈਂਟ ਹੈਗਾ ਤਾਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾ ਕੇ ਤੁਸੀਂ YouTube ਦੇ ਉੱਤੇ ਅਪਲੋਡ ਕਰ ਦਿਓ ਤੇ ਤੁਹਾਨੂੰ ਉਹਦੇ ਤੋਂ ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ। ਉਹ ਵੀ ਪੈਸੇ ਤੁਹਾਨੂੰ ਇੰਡੀਅਨ ਰੁਪੀਸ ਦੇ ਵਿੱਚ ਨਹੀਂ ਮਿਲਦੇ, ਤੁਹਾਨੂੰ ਇੰਡੀਆ ਦੇ ਡਾਲਰਾਂ ਦੇ ਵਿੱਚ ਮਿਲਦੇ ਆ। ਜਿਹੜੇ ਅਮਰੀਕਾ ਦੇ ਡਾਲਰ ਨੇ ਨਾ, ਜਿਹੜਾ ਅੱਜ ਦੀ ਡੇਟ ਦੇ ਵਿੱਚ ਅਮਰੀਕਾ ਦਾ ਡਾਲਰ ਚੱਲਦਾ ਪਿਆ ਤਿਰਾਸੀ ਰੁਪਏ ਕੁਛ ਪੈਸੇ ਚੱਲਦਾ ਪਿਆ ਵਾ, ਉਹ ਤਿਰਾਸੀ ਰੁਪਏ ਦੇ ਹਿਸਾਬ ਨਾਲ ਤੁਹਾਨੂੰ ਪੈਸੇ ਮਿਲਣਗੇ, ਡਾਲਰਾਂ ਦੇ ਵਿੱਚ ਪੈਸੇ ਮਿਲਦੇ ਨੇ। ਦੇਖੋ YouTube ਤੋਂ ਪੈਸੇ ਕਮਾਉਣ ਲਈ ਪਹਿਲਾਂ ਇਹਦਾ ਜਿਹੜਾ ਕ੍ਰਾਈਟੇਰੀਆ ਵਾ ਤੁਹਾਨੂੰ ਉਹ ਕੰਪਲੀਟ ਕਰਨਾ ਪਏਗਾ, ਜਿਹੜਾ YouTube ਦਾ ਕ੍ਰਾਈਟੇਰੀਆ ਵਾ। ਮੰਨ ਕੇ ਚੱਲੋ ਤੁਸੀਂ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲਿਆ, YouTube ਦੇ ਉੱਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲਿਆ। ਚੈਨਲ ਬਣਾਉਣ ਤੋਂ ਬਾਅਦ ਤੁਸੀਂ ਵੀਡੀਓ ਉੱਤੇ ਅਪਲੋਡ ਕਰਨੀਆਂ ਸ਼ੁਰੂ ਕਰਤੀਆਂ। ਜਦੋਂ ਤੁਸੀਂ ਵੀਡੀਓ ਅਪਲੋਡ ਕਰਨੀ ਸ਼ੁਰੂ ਕਰਤੀਆਂ ਤਾਂ ਜਿਹੜਾ YouTube ਦਾ ਕ੍ਰਾਈਟੇਰੀਆ ਨਾ, YouTube ਦਾ ਕ੍ਰਾਈਟੇਰੀਆ ਹੈਗਾ ਵਾ ਇੱਕ ਹਜ਼ਾਰ ਸਬਸਕ੍ਰਾਈਬਰ, ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ, ਚਾਰ ਹਜ਼ਾਰ ਘੰਟੇ ਦਾ, ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤੁਹਾਡਾ ਕੰਪਲੀਟ ਹੋਣਾ ਚਾਹੀਦਾ ਵਾ। ਹੁਣ ਦੇਖੋ ਮੰਨ ਕੇ ਚੱਲੋ ਤੁਸੀਂ YouTube ਦੇ ਉੱਤੇ ਇੱਕ ਚੈਨਲ ਬਣਾ ਲਿਆ, ਚੈਨਲ ਬਣਾ ਕੇ ਤੁਸੀਂ ਮੰਨ ਕੇ ਚੱਲੋ ਉੱਤੇ ਤੁਸੀਂ ਸੱਠ ਵੀਡੀਓ ਅਪਲੋਡ ਕਰਤੀਆਂ, ਸੱਠ ਵੀਡੀਓ ਤੁਸੀਂ ਅਪਲੋਡ ਕਰ ਦਿੱਤੀਆਂ। ਸੱਠ ਵੀਡੀਓ ਦਾ ਟੋਟਲ ਜਿੰਨਾ ਵਾਚ ਟਾਈਮ ਹੋਊਗਾ ਨਾ ਉਹ ਚਾਰ ਹਜ਼ਾਰ ਘੰਟੇ ਦਾ ਹੋਣਾ ਚਾਹੀਦਾ। ਇਹ ਵੀ ਕਿੰਨੇ ਦਿਨ ਦੇ ਵਿੱਚ? ਤਿੰਨ ਸੌ ਪੈਂਹਠ ਦਿਨ ਦੇ ਅੰਦਰ, ਯਾਨੀ ਕਿ ਇੱਕ ਸਾਲ ਦੇ ਅੰਦਰ ਇਹ ਕ੍ਰਾਈਟੇਰੀਆ ਤੁਹਾਡਾ ਕੰਪਲੀਟ ਹੋਣਾ ਚਾਹੀਦਾ ਵਾ। ਉਸ ਤੋਂ ਬਾਅਦ ਕੀ ਆ, ਤੁਸੀਂ YouTube ਦੇ ਉੱਤੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਯਾਨੀ ਕਿ ਤੁਹਾਡੀ ਇਨਕਮ ਹੋਣੀ ਸ਼ੁਰੂ ਹੋ ਜਾਏਗੀ। ਉਹਦੇ ਨਾਲ ਕੀ ਹੈ ਕਿ ਤੁਹਾਨੂੰ ਆਪਣਾ ਬੈਂਕ ਖਾਤਾ ਜਿਹੜਾ ਤੁਹਾਡਾ ਨਾ, ਉਹ ਤੁਹਾਨੂੰ ਲਿੰਕ ਕਰਨਾ ਪਵੇਗਾ। ਉਹ ਬੈਂਕ ਖਾਤਾ ਕਿਵੇਂ ਲਿੰਕ ਕਰੀਦਾ, ਕਿਵੇਂ ਤੁਹਾਡੇ ਖਾਤੇ ਵਿੱਚ ਆਉਣਗੇ, ਉਹ ਉਹਦੇ ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਕਹੋਗੇ ਉਹਦੇ ਤੇ ਮੈਂ ਪਹਿਲਾਂ ਹੋਰ ਇੱਕ ਵੀਡੀਓ ਬਣਾ ਦਾਂਗਾ, ਤੁਹਾਨੂੰ ਦੱਸ ਦਾਂਗਾ ਪ੍ਰੋਪਰਲੀ ਸਹੀ ਤਰੀਕੇ ਨਾਲ, ਠੀਕ ਹੈ ਜੀ। ਇਹ ਹੋ ਗਿਆ ਮੇਨ ਚੀਜ਼ ਜਿਹੜੀ ਤੁਸੀਂ YouTube ਦਾ ਕ੍ਰਾਈਟੇਰੀਆ ਕੰਪਲੀਟ ਕਰਨਾ। ਜਦੋਂ ਤੁਹਾਡਾ ਕ੍ਰਾਈਟੇਰੀਆ ਕੰਪਲੀਟ ਹੋ ਗਿਆ, ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਅਸੀਂ YouTube ਤੇ ਕਿਸ ਟੌਪਿਕ ਤੇ ਅਸੀਂ ਕੰਮ ਕਰੀਏ, ਜਿਹੜਾ ਸਭ ਤੋਂ ਮੇਨ ਕੰਮ ਆ। ਹੁਣ ਮੈਂ ਦੱਸ ਦੇਖੋ, YouTube ਤੇ ਅਗਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਕਿੰਨਾ ਪੈਸਾ ਕਮਾਉਣਾ ਚਾਹੁੰਦੇ ਹੋ, ਦੋ ਲੱਖ, ਚਾਰ ਲੱਖ, ਛੇ ਲੱਖ, ਅੱਠ ਲੱਖ, ਦਸ ਲੱਖ ਜਾਂ ਫਿਰ ਵੀਹ ਲੱਖ, ਜਿੰਨਾ ਵੀ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਤੁਸੀਂ ਕਮਾ ਲਓਗੇ। ਇਹ ਗੱਲ ਸੱਚੀ ਹੈ ਮੇਰੀ, ਇੱਕ ਸੌ ਇੱਕ ਪਰਸੈਂਟ ਸੱਚੀ ਗੱਲ ਹੈ ਇਹ, ਤੁਸੀਂ ਉਨੇ ਹੀ ਪੈਸੇ ਕਮਾ ਲਓਗੇ। ਦੇਖੋ, ਸਭ ਤੋਂ ਪਹਿਲਾਂ ਟੌਪਿਕ, YouTube ਤੇ ਅਗਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤੁਸੀਂ ਇੱਕ ਟੌਪਿਕ ਹੈ ਨਾ ਜਿਹੜਾ, ਉਹ ਤੁਸੀਂ ਧਾਰ ਲਓ ਆਪਣੇ ਮਨ ਦੇ ਅੰਦਰ ਵੀ ਮੈਂ ਇਸ ਟੌਪਿਕ ਦੇ ਉੱਤੇ ਕੰਮ ਕਰਨਾ, ਬਸ ਹੋਰ ਕੁਛ ਨਹੀਂ। ਇਹ ਨਹੀਂ ਹੈਗਾ ਮਤਲਬ ਵੀ ਅੱਜ ਵੀਡੀਓ ਤੁਸੀਂ ਆਹ ਪਾਤੀ, ਦੋ ਦਿਨਾਂ ਬਾਅਦ ਕੱਲ੍ਹ ਨੂੰ ਕੋਈ ਹੋਰ ਵੀਡੀਓ ਪਾਤੀ, ਤਿੰਨ ਦਿਨਾਂ ਬਾਅਦ ਕੋਈ ਹੋਰ ਵੀਡੀਓ ਪਾਤੀ, ਯਾਨੀ ਕਿ ਇੱਕ ਚੈਨਲ ਦੇ ਵਿੱਚ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਵੀਡੀਓ ਪਾਈ ਜਾ ਰਹੇ ਹੋ। ਉਹਦੇ ਨਾਲ ਕੀ ਆ, ਤੁਹਾਡਾ ਚੈਨਲ ਗਰੋ ਨਹੀਂ ਕਰੇਗਾ, ਤੁਹਾਡਾ ਚੈਨਲ ਗਰੋ ਨਹੀਂ ਕਰੇਗਾ, ਤੁਸੀਂ ਪੈਸੇ ਨਹੀਂ ਕਮਾ ਸਕਦੇ। ਤੇ ਉਹਦੇ ਲਈ ਕੀ ਆ, ਤੁਹਾਨੂੰ ਇੱਕ ਟੌਪਿਕ, ਇੱਕ ਟੌਪਿਕ ਕੋਈ ਵੀ ਚੁਣ ਲਓ ਜਿਹੜਾ ਤੁਹਾਨੂੰ ਵਧੀਆ ਲੱਗਦਾ। ਕੋਈ ਬੰਦਾ ਕਹਿੰਦਾ ਵੀ ਯਾਰ ਮੈਂ ਸਪੀਚ ਬਹੁਤ ਸੋਹਣੀ ਦੇ ਸਕਦਾ ਵਾਂ, ਉਹ ਕਿਸੇ ਵੀ ਟੌਪਿਕ ਦੇ ਉੱਤੇ ਉਹ ਆਪਣੀ ਸਪੀਚ ਦੇਣੀ ਸ਼ੁਰੂ ਕਰ ਸਕਦਾ। ਕੋਈ ਬੰਦਾ ਕਹਿੰਦਾ ਯਾਰ ਮੈਂ ਖਬਰਾਂ ਬਹੁਤ ਸੋਹਣੀਆਂ ਪੜ੍ਹ ਸਕਦਾ ਵਾਂ, ਉਹ ਖਬਰਾਂ ਦੇ ਟੌਪਿਕ ਦੇ ਉੱਤੇ ਕੰਮ ਕਰ ਸਕਦਾ। ਕੋਈ ਬੰਦਾ ਕਹਿੰਦਾ ਵੀ ਯਾਰ ਮੈਂ ਮਤਲਬ ਘੁੰਮਣ ਦਾ ਬਹੁਤ ਜ਼ਿਆਦਾ ਸ਼ੌਕੀਨ ਆ, ਉਹ ਵਲੋਗ ਬਣਾ ਕੇ ਅਪਲੋਡ ਕਰ ਸਕਦਾ ਵਾ। ਮਤਲਬ ਵੀ ਹਰ ਇੱਕ ਆਪ ਤੁਹਾਨੂੰ ਆਪਣਾ ਇੱਕ ਟੌਪਿਕ ਤੁਹਾਨੂੰ ਚੂਜ਼ ਕਰਨਾ ਪਏਗਾ। ਟੌਪਿਕ ਜਦੋਂ ਤੁਸੀਂ ਚੂਜ਼ ਕਰ ਲਿਆ, ਉਹਦੇ ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ। ਇਹਦੇ ਨਾਲ ਕੀ ਆ, ਤੁਹਾਡਾ ਜਦੋਂ ਤੁਸੀਂ ਇੱਕੋ ਟੌਪਿਕ ਦੇ ਉੱਤੇ ਤੁਸੀਂ YouTube ਦੇ ਉੱਤੇ ਵੀਡੀਓ ਅਪਲੋਡ ਕਰੀ ਜਾਓਗੇ ਨਾ ਡੇਲੀ ਤੁਸੀਂ, ਤਾਂ ਤੁਹਾਡਾ ਚੈਨਲ ਆ ਜਿਹੜਾ ਆਟੋਮੈਟਿਕ ਬੂਸਟ ਹੋਣਾ ਸ਼ੁਰੂ ਹੋ ਜਾਏਗਾ। ਜਿਹੜਾ ਇਹ ਕ੍ਰਾਈਟੇਰੀਆ ਨਾ ਤੁਹਾਡਾ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਦਾ, ਇਹ ਤੁਹਾਡਾ ਪੰਜ ਤੋਂ ਲੈ ਕੇ ਦਸ ਦਿਨ ਦੇ ਵਿੱਚ, ਪੰਜ ਤੋਂ ਲੈ ਕੇ ਦਸ ਦਿਨ ਦੇ ਵਿੱਚ ਕੰਪਲੀਟ ਹੋ ਜਾਏਗਾ ਤੇ ਤੁਸੀਂ YouTube ਦੇ ਉੱਤੋਂ ਪੰਜ ਤੋਂ ਲੈ ਕੇ ਦਸ ਦਿਨਾਂ ਬਾਅਦ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਤੁਸੀਂ। ਉਸ ਤੋਂ ਬਾਅਦ ਦੇਖੋ, ਜਦੋਂ ਤੁਸੀਂ ਟੌਪਿਕ ਚੁਣ ਲਿਆ ਨਾ, ਦੇਖੋ ਆਹ ਜਿਹੜਾ ਕ੍ਰਾਈਟੇਰੀਆ ਕੰਪਲੀਟ ਕਿਵੇਂ ਹੋਵੇਗਾ। ਸੋ ਉਹਦੇ ਵਾਸਤੇ ਦੇਖੋ, ਜਿਹੜੀ ਤੁਹਾਡੇ ਆਡੀਓ ਦੀ ਕੁਆਲਿਟੀ ਆ, ਆਡੀਓ ਦੀ ਕੁਆਲਿਟੀ ਆ ਨਾ ਜਿਹੜੀ ਤੁਹਾਡੀ, ਉਹ ਬਹੁਤ ਜ਼ਿਆਦਾ ਸੋਹਣੀ ਹੋਣੀ ਚਾਹੀਦੀ ਆ। ਸੋਹਣੀ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਬੋਲਦੇ ਸੋਹਣੇ ਹੋਣੇ ਚਾਹੀਦੇ ਹੋ, ਉਹ ਤਾਂ ਚਲੋ ਹੈਗਾ ਹੀ ਹੈਗਾ ਵਾ। ਮੇਰੇ ਕਹਿਣ ਦਾ ਮਤਲਬ ਜਿਹੜੀ ਤੁਹਾਡੀ, ਮੰਨ ਕੇ ਚੱਲੋ ਤੁਸੀਂ ਕਿਸੇ ਨੂੰ ਕੋਈ ਨੌਲੇਜ ਦੇ ਰਹੇ ਹੋ, ਤੁਸੀਂ ਸਟੱਡੀ ਦੇ ਰਿਗਾਰਡਿੰਗ ਨਾ ਤੁਸੀਂ ਆਪਣਾ ਚੈਨਲ ਖੋਲ੍ਹਿਆ, ਸਟੱਡੀ ਦੇ ਰਿਗਾਰਡਿੰਗ ਤੁਸੀਂ ਵੀਡੀਓ ਪਾਉਂਦੇ ਪਏ ਹੋ ਤੁਸੀਂ YouTube ਦੇ ਉੱਤੇ, ਬਟ ਜਿਹੜੀ ਤੁਹਾਡੀ ਆਵਾਜ਼ ਆਵਾਜ਼ ਆ ਨਾ, ਵੋਇਸ ਆ ਜਿਹੜੀ ਤੁਹਾਡੀ, ਉਹ ਕਲੀਅਰ ਸੁਣਨੀ ਚਾਹੀਦੀ ਆ। ਮੰਨ ਕੇ ਚੱਲੋ ਹੁਣ ਤੁਸੀਂ ਵੀਡੀਓ ਅਪਲੋਡ ਕਰਤੀ ਤੇ ਮੈਂ ਉਹ ਵੀਡੀਓ ਦੇਖਣਾ ਚਾਹੁੰਦਾ ਵਾਂ, ਜਦੋਂ ਮੈਂ ਵੀਡੀਓ ਦੇਖਾਂਗਾ ਨਾ, ਮੈਨੂੰ ਉਹ ਤੁਹਾਡੀ ਵੋਇਸ ਆ ਜਿਹੜੀ, ਜੋ ਤੁਸੀਂ ਬੋਲਿਓ, ਉਹ ਤੁਹਾਨੂੰ ਕਲੀਅਰ ਸੁਣਨਾ ਚਾਹੀਦਾ। ਉਹਦੇ ਵਾਸਤੇ ਤੁਸੀਂ ਇੱਕ ਆਪਣਾ ਉਹ ਆਪਣਾ ਨਾ ਇੱਕ ਮਾਈਕ ਹੁੰਦਾ ਵਾ ਚਾਰ ਪੰਜ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ ਵੀ ਆ ਜਾਂਦਾ ਵਾ, ਤੁਸੀਂ ਉਹ ਮਾਈਕ ਲਿਆ ਕੇ ਰੱਖੋ। ਜਿਵੇਂ ਦਾ ਮੈਂ ਕਾਲਰ ਮਾਈਕ ਲਾਇਆ ਹੋਇਆ ਨਾ, ਇਹਦੇ ਨਾਲ ਵੋਇਸ ਬਹੁਤ ਸੋਹਣੀ ਹੁੰਦੀ ਆ। ਤੁਸੀਂ ਇੱਦਾਂ ਦਾ ਇੱਕ ਮਾਈਕ ਲਿਆ ਕੇ ਰੱਖੋ, ਉਹਦੇ ਨਾਲ ਕੀ ਆ ਕਿ ਤੁਹਾਡੀ ਜਿਹੜੀ ਆਡੀਓ ਦੀ ਕੁਆਲਿਟੀ ਆ ਉਹ ਬਹੁਤ ਸੋਹਣੀ ਹੋ ਜਾਂਦੀ ਆ। ਜਦੋਂ ਤੁਹਾਡੀ ਆਡੀਓ ਦੀ ਕੁਆਲਿਟੀ ਵਧੀਆ ਹੋਊਗੀ ਤਾਂ YouTube ਤੁਹਾਡੇ ਚੈਨਲ ਨੂੰ ਆਟੋਮੈਟਿਕ ਬੂਸਟ ਕਰੇਗਾ ਜੀ।
ਹੁਣ ਗੱਲ ਕਰਦੇ ਹਾਂ ਵੀਡੀਓ ਦੀ ਕੁਆਲਿਟੀ। ਵੀਡੀਓ ਦੀ ਕੁਆਲਿਟੀ ਵੀ ਬਹੁਤ ਵਧੀਆ ਹੋਣੀ ਚਾਹੀਦੀ ਹੈ ਤੁਹਾਡੀ। ਅਗਰ ਤੁਹਾਡੀ ਵੀਡੀਓ ਦੀ ਕੁਆਲਿਟੀ ਨਹੀਂ ਵਧੀਆ ਹੋਊਗੀ ਨਾ, ਮੰਨ ਕੇ ਚੱਲੋ ਤੁਹਾਡੀ ਆਡੀਓ ਦੀ ਕੁਆਲਿਟੀ ਬਹੁਤ ਸੋਹਣੀ ਆ, ਤੁਹਾਡੀ ਵੀਡੀਓ ਦੀ ਕੁਆਲਿਟੀ ਨਹੀਂ ਹੈਗੀ, ਤਾਂ ਲੋਕ ਵੀਡੀਓ ਨਹੀਂ ਦੇਖਣਗੇ। ਸੋ ਇਸ ਕਰਕੇ ਤੁਹਾਡੀ ਵੀਡੀਓ ਦੀ ਕੁਆਲਿਟੀ ਬਹੁਤ ਸੋਹਣੀ ਹੋਣੀ ਚਾਹੀਦੀ ਆ। ਅਗਰ ਤੁਹਾਡੀ ਜੇਬ ਅਲਾਓ ਕਰਦੀ ਆ, ਤੁਸੀਂ ਮਤਲਬ ਵੀ ਕਹਿੰਦੇ ਵੀ ਜਦ ਅਸੀਂ ਕੈਮਰਾ ਲੈ ਸਕਦੇ ਹਾਂ ਨਾ, ਤੁਸੀਂ D S L R camera ਲੈ ਸਕਦੇ ਹੋ, ਤੁਸੀਂ D S L R camera ਲੈ ਸਕਦੇ ਹੋ। ਪੰਜਾਹ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਦਾ ਕੈਮਰਾ ਆ ਜਾਂਦਾ, ਤੁਸੀਂ ਉੱਤੇ ਵੀਡੀਓ ਸ਼ੂਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਅਗਰ ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਆ ਜਿਹੜੇ ਕਹਿੰਦੇ ਵੀ ਯਾਰ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਸਿਰਫ ਆਪਣੀ ਆਡੀਓ ਦੇਣਾ ਚਾਹੁੰਦੇ ਹਾਂ, ਆਪਣੀ ਵੋਇਸ ਦੇ ਕੇ ਅਸੀਂ ਚੈਨਲ ਬਣਾਉਣਾ ਚਾਹੁੰਦੇ ਹਾਂ, ਉਹ ਵੀ ਬਹੁਤ ਵਧੀਆ ਆਈਡੀਆ ਵਾ, ਉਹ ਤੋਂ ਵੀ ਤੁਸੀਂ ਬਹੁਤ ਪੈਸੇ ਕਮਾ ਸਕਦੇ ਹੋ। ਬਸ ਉਹਦੇ ਲਈ ਤੁਸੀਂ ਕੀ ਕਰਨਾ, ਤੁਹਾਨੂੰ ਡੀ ਐਸ ਐਲ ਆਰ ਦੀ ਲੋੜ ਨਹੀਂ ਹੈਗੀ ਕੈਮਰੇ ਦੀ। ਤੁਸੀਂ ਕੀ ਕਰਨਾ, ਇੱਕ ਆਡੀਓ ਦਾ ਜਿਹੜਾ ਮਾਈਕ ਆ, ਇੱਦਾਂ ਜਿੱਦਾਂ ਮੈਂ ਲਾਇਆ ਹੋਇਆ, ਤੁਸੀਂ ਇੱਦਾਂ ਦਾ ਮਾਈਕ ਲੈ ਲਓ, ਚਾਰ ਪੰਜ ਸੌ ਰੁਪਏ ਦਾ ਆਏਗਾ। ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਜਾ ਕੇ ਔਨਲਾਈਨ ਵੀ ਤੁਸੀਂ Amazon ਤੋਂ ਖਰੀਦ ਸਕਦੇ ਹੋ, ਤੁਸੀਂ ਤੁਸੀਂ ਉਹ ਚੀਜ਼ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀਡੀਓ ਕੁਆਲਿਟੀ ਦੀ, ਹੈ ਨਾ। ਵੀਡੀਓ ਕੁਆਲਿਟੀ ਜੇ ਤੁਹਾਡਾ ਡੀ ਐਸ ਐਲ ਆਰ camera ਤੁਸੀਂ ਨਹੀਂ ਲੈ ਸਕਦੇ, ਕੋਈ ਦਿੱਕਤ ਨਹੀਂ। ਅੱਜ ਕੱਲ੍ਹ ਹਰ ਇੱਕ ਕੋਲ, ਜਿਹਦੇ ਕੋਲ ਵੀ ਮੇਰੇ ਭੈਣ ਭਰਾ ਕੋਲ ਐਂਡਰੋਇਡ ਫੋਨ ਹੈਗਾ ਵਾ, ਉਹਦਾ ਕੈਮਰਾ ਬਹੁਤ ਜ਼ਿਆਦਾ ਵਧੀਆ ਹੁੰਦਾ, ਬਹੁਤ ਹੀ ਵਧੀਆ ਹੁੰਦਾ ਵਾ। ਤੁਸੀਂ ਆਪਣੇ ਕੈਮਰੇ ਤੋਂ ਵੀ ਆਪਣੀ ਵੀਡੀਓ ਤੁਸੀਂ ਸ਼ੂਟ ਕਰ ਸਕਦੇ ਹੋ, ਕਿਉਂਕਿ ਜਿਹੜਾ ਆਪਣਾ ਕੰਮ ਆਪਾਂ ਜ਼ੀਰੋ ਇਨਵੈਸਟ ਕਰਨਾ, ਆਪਾਂ ਜ਼ੀਰੋ ਰੁਪਈਆ ਲਵਾਉਣਾ ਤੇ ਜ਼ੀਰੋ ਰੁਪਈਆ ਲਗਾ ਕੇ ਆਪਾਂ YouTube ਤੋਂ ਆਪਾਂ ਲੱਖਾਂ ਰੁਪਏ ਕਮਾਉਣੇ ਆ। ਜਦੋਂ ਤੁਸੀਂ YouTube ਤੋਂ ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਗਏ, ਫਿਰ ਤੁਸੀਂ ਆਪਣੇ ਸ਼ੌਂਕ, ਜਿੰਨੇ ਵੀ ਤੁਹਾਡੇ ਸ਼ੌਂਕ ਆ, ਤੁਸੀਂ ਉਹ ਪੂਰੇ ਕਰ ਸਕਦੇ ਹੋ। ਚਾਹੇ ਤੁਸੀਂ ਡੀ ਐਸ ਐਲ ਆਰ camera ਲੈ ਲਓ, ਚਾਹੇ ਕੰਪਿਊਟਰ ਲੈ ਲਓ, ਚਾਹੇ ਲੈਪਟਾਪ ਲੈ ਲਓ, ਤੁਸੀਂ ਕੋਈ ਵੀ ਚੀਜ਼ ਲੈ ਲਓ, ਤੁਸੀਂ ਉਹ ਤੁਸੀਂ ਬੜੇ ਆਰਾਮ ਨਾਲ ਤੁਸੀਂ ਲੈਣੀ ਸ਼ੁਰੂ ਕਰ ਦੋਗੇ। ਪਹਿਲਾਂ ਆਪਾਂ ਨੂੰ ਜਿਹੜੀਆਂ ਤਿੰਨ ਚੀਜ਼ਾਂ ਨੇ ਇਹ ਆਪਾਂ ਨੂੰ ਉਹ ਜ਼ਰੂਰੀ ਨੇ, ਜਿਹੜੀਆਂ ਇਹ ਆਪਾਂ ਨੂੰ ਸੁਧਾਰਨੀਆਂ ਪੈਣੀਆਂ ਨੇ। ਜੇ ਤੁਸੀਂ ਆਡੀਓ ਵਾਲਾ ਚੈਨਲ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਡੀਓ ਮਾਈਕ ਤੁਹਾਨੂੰ ਲੈਣਾ ਪਵੇਗਾ, ਵੀਡੀਓ ਵਾਲਾ ਕਰ ਰਹੇ ਹੋ ਤਾਂ ਤੁਹਾਨੂੰ ਤੁਹਾਡੇ ਫੋਨ ਦੇ ਉੱਤੇ ਹੀ ਤੁਹਾਨੂੰ ਹੋ ਜਾਏਗੀ। ਤਾਂ ਤੁਸੀਂ ਬਸ ਜਾਂ ਫਿਰ ਇੱਕ ਰਿੰਗ ਲਾਈਟ ਹੁੰਦੀ ਹੈ, ਰਿੰਗ ਲਾਈਟ ਵੀ ਤੁਸੀਂ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨ ਜਾ ਰਿਹਾ ਜੀ। ਚੌਵੀ ਮਾਰਚ ਨੂੰ ਦਿਨ ਐਤਵਾਰ ਨੂੰ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਜਿਹੜੀ ਆਪਣੀ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰ ਰਿਹਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣੀ ਵੀਡੀਓ ਨੂੰ ਤੁਸੀਂ ਕਿਵੇਂ ਸ਼ੂਟ ਕਰਨਾ ਵਾ, ਉਸ ਨੂੰ ਕਿਵੇਂ ਐਡਿਟ ਕਰਨਾ ਵਾ, ਤੇ ਉਹ ਜਿਹੜਾ ਵੀਡੀਓ ਦਾ ਥੰਬਨੇਲ ਆ ਉਹ ਕਿਵੇਂ ਬਣਾਉਣਾ, ਤੇ ਜਿਹੜੀ ਵੀਡੀਓ ਨੂੰ ਤੁਸੀਂ ਅਪਲੋਡ ਕਰਨਾ YouTube, Facebook, Instagram ਦੇ ਉੱਤੇ, ਤੇ ਤੁਸੀਂ ਉਹ ਕਿਵੇਂ ਕਰਨਾ ਵਾ, ਉਹ ਪ੍ਰੋਪਰਲੀ ਸਹੀ ਤਰੀਕਾ ਜਿਹੜਾ ਪ੍ਰੈਕਟੀਕਲ ਤੁਹਾਨੂੰ ਮੈਂ ਕਰਕੇ ਦਿਖਾਊਂਗਾ ਉਹ ਵਰਕਸ਼ਾਪ ਦੇ ਵਿੱਚ। ਅਗਰ ਤੁਸੀਂ ਮੇਰੀ ਵਰਕਸ਼ਾਪ ਲਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਮੇਰੀ ਟੀਮ ਨੂੰ ਫੋਨ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਆ ਜਿਹੜੀ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। ਚੌਵੀ ਮਾਰਚ ਨੂੰ ਦਿਨ ਐਤਵਾਰ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਉਹ ਵਰਕਸ਼ਾਪ ਹੋਏਗੀ, ਦੋ ਤਿੰਨ ਘੰਟੇ ਦੀ ਵਰਕਸ਼ਾਪ ਹੋਏਗੀ। ਉਹਦੇ ਵਿੱਚ ਤੁਹਾਨੂੰ ਮੈਂ ਬਹੁਤ ਹੀ ਵਧੀਆ ਸਹੀ ਤਰੀਕੇ ਨਾਲ ਸਿਖਾ ਦਾਂਗਾ। ਅਗਰ ਤੁਸੀਂ ਉਹ ਵਰਕਸ਼ਾਪ ਤੁਸੀਂ ਜੁਆਇਨ ਕਰ ਜਾਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ।
ਸੋ ਹੁਣ ਵਧਦੇ ਆਪਾਂ ਵੀਡੀਓ ਦੇ ਬਾਰੇ। ਦੇਖੋ, ਇਹ ਤਾਂ ਮੈਂ ਦੱਸਿਆ ਵਾ YouTube ਦੇ ਉੱਤੇ, ਤੁਸੀਂ YouTube ਦੇ ਉੱਤੋਂ ਇੱਦਾਂ ਪੈਸਾ ਤੁਸੀਂ ਕਮਾ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਗੱਲ ਕਰਦਾ ਵਾਂ ਕਿ Facebook Facebook ਤੋਂ ਵੀ ਤੁਸੀਂ ਬਹੁਤ ਜ਼ਿਆਦਾ ਪੈਸਾ ਕਮਾ ਸਕਦੇ ਹੋ, ਬਹੁਤ ਹੀ ਜ਼ਿਆਦਾ। ਜਿੰਨਾ ਤੁਸੀਂ YouTube ਤੋਂ ਪੈਸਾ ਕਮਾ ਸਕਦੇ ਹੋ ਨਾ, ਉਨਾ ਹੀ ਤੁਸੀਂ Facebook ਤੋਂ ਵੀ ਕਮਾ ਸਕਦੇ ਹੋ। Facebook 'ਤੇ ਤੁਸੀਂ ਪੈਸਾ ਕਿਵੇਂ ਕਮਾਉਣਾ ਵਾ, Facebook 'ਤੇ ਕਿਵੇਂ ਵੀਡੀਓ ਅਪਲੋਡ ਕਰਨੀ ਆ, ਜਾਂ ਫਿਰ Facebook ਦਾ ਜਿਹੜਾ ਕ੍ਰਾਈਟੇਰੀਆ ਉਹ ਕੀ ਕ੍ਰਾਈਟੇਰੀਆ ਵਾ, ਉਹ ਉਹਦੇ ਵਾਸਤੇ ਮੈਂ ਤੁਹਾਨੂੰ ਅਗਲੀ ਕਿਸੇ ਵੀਡੀਓ ਦੇ ਵਿੱਚ ਦੱਸਾਂਗਾ। ਅਗਰ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦੱਸਣ ਲੱਗਿਆ ਤਾਂ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਇਸ ਕਰਕੇ Facebook ਦੇ ਬਾਰੇ ਮੈਂ ਤੁਹਾਨੂੰ ਅਗਲੇ ਬਾਰੇ ਦੱਸਾਂਗਾ। Instagram ਤੋਂ ਵੀ ਤੁਸੀਂ ਬਹੁਤ ਸੋਹਣਾ ਤੁਸੀਂ ਪੈਸਾ ਕਮਾ ਸਕਦੇ ਹੋ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਅਗਲੀ ਡਿਟੇਲ ਦੇ ਵਿੱਚ ਦੱਸਾਂਗਾ ਜੀ। ਜਾਂ ਫਿਰ ਜਿਹੜੀ ਮੇਰੀ ਵਰਕਸ਼ਾਪ ਹੋ ਰਹੀ ਆ ਹੁਣ ਚੌਵੀ ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ, ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਾਰੇ ਜਿੰਨੇ ਵੀ ਸੋਸ਼ਲ ਮੀਡੀਆ ਨੇ ਉਹਨਾਂ ਤੋਂ ਕਿਵੇਂ ਪੈਸਾ ਕਮਾਈਦਾ, ਕਿਵੇਂ ਵੀਡੀਓ ਅਪਲੋਡ ਕਰੀਦੀ ਆ, ਉਹਦੇ ਵਿੱਚ ਮੈਂ ਦੱਸਾਂਗਾ ਹੀ ਦੱਸਾਂਗਾ। ਸੋ ਜਿਹੜਾ YouTube ਦਾ ਇਹ ਆ ਜਿਹੜਾ ਇਹ ਵਾਕਈ ਹੀ ਸੱਚ ਕਹਿੰਦਾ ਮੈਂ, YouTube ਪੈਸਿਆਂ ਦਾ ਖਜ਼ਾਨਾ ਖਜ਼ਾਨਾ। ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਵਾ ਤੁਸੀਂ YouTube ਤੋਂ ਤੁਸੀਂ ਕਿੰਨੇ ਪੈਸੇ ਤੁਸੀਂ ਕਮਾ ਸਕਦੇ ਹੋ, ਇਸ ਖਜ਼ਾਨੇ ਦੇ ਵਿੱਚੋਂ ਤੁਸੀਂ ਕਿੰਨੇ ਪੈਸੇ ਤੁਸੀਂ ਚੱਕ ਸਕਦੇ ਹੋ। ਇਹ ਜਿਹੜਾ ਖਜ਼ਾਨਾ ਨਾ, ਇਹ ਪੂਰੀ ਜ਼ਿੰਦਗੀ ਭਰ ਖਤਮ ਹੋਣ ਵਾਲਾ ਨਹੀਂ ਹੈਗਾ। ਜਿੰਨਾ ਤੁਸੀਂ ਚਾਹੋਗੇ ਤੁਸੀਂ ਇਹਦੇ ਤੋਂ ਉਨੇ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਬਸ ਤੁਹਾਡੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ, ਜਜ਼ਬਾ ਤੇ ਤੁਹਾਨੂੰ ਸਹੀ ਗਾਈਡੈਂਸ ਹੋਣੀ ਚਾਹੀਦੀ ਆ। ਗਾਈਡੈਂਸ ਦੀ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਛੋਟਾ ਭਰਾ ਬੈਠਾ ਵਾ, ਤੁਹਾਨੂੰ ਹਰ ਇੱਕ ਤਰੀਕੇ ਨਾਲ ਤੁਹਾਨੂੰ ਮੈਂ ਗਾਈਡ ਕਰਦਾ ਰਵਾਂਗਾ ਜੀ। ਸੋ ਇੱਕ ਵਾਰੀ ਤੁਸੀਂ ਹਿੰਮਤ ਮਾਰੋ, ਕੰਮ ਕਰਨਾ ਸ਼ੁਰੂ ਕਰੋ। ਮੈਂ ਤੁਹਾਨੂੰ ਗਰੰਟੀ ਦਿੰਦਾ, ਅਗਰ ਤੁਸੀਂ ਮੇਰੀ ਇਹ ਵੀਡੀਓ ਅੱਜ ਦੇਖ ਰਹੇ ਹੋ ਨਾ, ਤਾਂ ਅੱਜ ਹੀ ਇਹ ਕੰਮ ਸ਼ੁਰੂ ਕਰ ਦਿਓ, ਤੁਸੀਂ ਮਹੀਨੇ ਦੇ ਬਹੁਤ ਜਲਦੀ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਅਗਰ ਦੇਖਿਆ ਜਾਵੇ ਤੁਸੀਂ ਪੈਸੇ ਕਮਾਉਣ ਦੇ ਲਈ Canada, America, England, New Zealand, Australia ਵਰਗੀਆਂ ਕੰਪਨੀ ਦੇ ਵੀ, ਆਸਟ੍ਰੇਲੀਆ ਵਰਗੀਆਂ ਕੰਟਰੀ ਦੇ ਵਿੱਚ ਵੀ ਤਾਂ ਜਾ ਹੀ ਰਹੇ ਹੋ। ਉੱਥੇ ਜਾਣ ਵਾਸਤੇ ਵੀ ਤੁਸੀਂ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਲਗਾ ਰਹੇ ਹੋ। ਪਹਿਲਾਂ ਤੋਂ ਵੀਹ ਤੋਂ ਪੱਚੀ ਲੱਖ ਰੁਪਈਆ ਤੁਸੀਂ ਇਨਵੈਸਟ ਕਰਦੇ ਹੋ ਤਾਂ ਤੁਸੀਂ ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਜਾਂਦੇ ਹੋ ਤੁਸੀਂ। ਤੇ ਉਹ ਜਿਹੜਾ ਪੈਸਾ ਵਾ ਵੀਹ ਪੱਚੀ ਲੱਖ ਰੁਪਈਆ ਤੁਸੀਂ ਲਾ ਕੇ ਜਾਂਦੇ ਹੋ, ਉਹ ਚਾਰ ਪੰਜ ਸਾਲ ਤੱਕ ਤੁਸੀਂ ਕਵਰ ਨਹੀਂ ਕਰ ਸਕਦੇ ਹੈਗੇ। ਸੋ ਜਿਹੜਾ ਮੈਂ ਇਹ ਕੰਮ ਦੱਸ ਰਿਹਾ ਵਾਂ, ਤਾਂ ਤੁਸੀਂ YouTube ਤੋਂ ਕਿੰਨਾ ਪੈਸਾ ਕਮਾਉਣਾ ਵਾ, ਇਹ ਤਾਂ ਸਿਰਫ ਤੁਸੀਂ ਜ਼ੀਰੋ ਰੁਪਈਆ ਲਾਉਣਾ, ਜ਼ੀਰੋ ਰੁਪਈਆ। ਜੇ ਤੁਸੀਂ ਵੀਹ ਲੱਖ ਲਾ ਸਕਦੇ ਹੋ, ਉੱਥੇ ਜਾ ਸਕਦੇ ਹੋ ਵੀਹ ਲੱਖ ਰੁਪਈਆ ਲਾ ਕੇ, ਕੀ ਗੱਲ ਤੁਸੀਂ ਬਿਲਕੁਲ ਬਿਨਾਂ ਪੈਸੇ ਲਾ ਕੇ ਨਹੀਂ ਤੁਸੀਂ ਕੰਮ ਕਰ ਸਕਦੇ? ਇੱਕ ਵਾਰੀ ਤੁਸੀਂ ਸ਼ੁਰੂ ਤਾਂ ਕਰੋ, ਜਦੋਂ ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਗਏ ਨਾ, ਤੁਸੀਂ ਖੁਦ ਦੇਖਿਓ, ਤੁਹਾਨੂੰ ਆਪਣੇ ਆਪ ਤੇ ਨਹੀਂ ਯਕੀਨ ਹੋਣਾ, ਯਾਰ ਵਾਕਈ ਯਾਰ ਵੀ ਮੈਨੂੰ ਇੰਨੇ ਪੈਸੇ ਕਮਾਉਣੇ ਮੈਂ ਸ਼ੁਰੂ ਕਰਤੇ ਆ। ਸੋ ਇਸ ਕਰਕੇ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜਾ YouTube ਆ ਇਹ ਪੈਸਿਆਂ ਦਾ ਖਜ਼ਾਨਾ, ਪੈਸਿਆਂ ਦਾ ਖਜ਼ਾਨਾ। ਤੁਸੀਂ ਜਿੰਨੇ ਕਮਾਉਣਾ ਚਾਹੁੰਦੇ ਹੋ ਇਸ ਤੋਂ ਚੁੱਪ ਕਰਕੇ ਪੈਸੇ ਕਮਾ ਲਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਕੰਮ ਨੇ ਜਿਹੜੇ ਔਨਲਾਈਨ ਹੀ ਹੋ ਜਾਣੇ ਆ, ਸੋਸ਼ਲ ਮੀਡੀਆ ਤੋਂ ਹੀ ਲੋਕਾਂ ਨੇ ਘਰੇ ਬੈਠ ਕੇ ਪੈਸੇ ਕਮਾਉਣੇ ਸ਼ੁਰੂ ਕਰ ਦੇਣੇ ਆ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਇਸ ਵੀਡੀਓ ਦੇ ਰਿਗਾਰਡਿੰਗ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਥੱਲੇ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਮੇਰੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ ਜੀ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।